ਬਹੁਤ ਸਾਰੀਆਂ ਔਰਤਾਂ ਦੀ ਨਾ ਤੁਸੀਂ ਵੀ ਦੇਖੀਆਂ ਹੋਣਗੀਆਂ ਆਪਦੀ ਜ਼ਿੰਦਗੀ, ਜਿਨ੍ਹਾਂ ਨੂੰ ਹਰ ਚੀਜ਼ ਸਾਂਭ ਕੇ ਰੱਖਣ ਦੀ ਆਦਤ ਹੈ।
ਹਾਂਜੀ।
ਨਿੱਕੀ ਨਿੱਕੀ ਚੀਜ਼ ਸਿੱਟਣ ਨਹੀਂ ਦਿੰਦੀਆਂ।
ਹਾਂਜੀ। ਹਾਂਜੀ।
ਲਿਫਾਫੇ ਆਏ, ਉਹ ਵੀ ਨਹੀਂ ਸਿੱਟਣ ਦੇਣੇ।
ਹਾਂਜੀ ਹਾਂਜੀ।
ਕੋਈ ਬਾਹਰੋਂ ਗੱਤਾ ਆ ਗਿਆ, ਉਹ ਸਾਂਭ ਕੇ ਰੱਖ ਲਿਆ।
ਹਾਂਜੀ।
ਘਰ 'ਚ ਮਿਸਤਰੀ ਲੱਗੇ ਸੀਗੇ, ਮਿਸਤਰੀ ਨਿਕਲਣ ਲੱਗੇ, ਪਾਈਆ ਕੋਈ ਕੂੜਾ ਟਾਈਪ ਕੋਈ ਪੇਚ ਬਚ ਗਏ, ਲੱਕੜ ਦਾ ਸਮਾਨ, ਉਹ ਵੀ ਸਾਂਭ ਕੇ ਰੱਖ ਲਿਆ।
ਹੂੰ। ਸੀਮਟ ਬਚ ਗਈ, ਉਹ ਵੀ ਸਾਂਭ ਕੇ ਰੱਖ ਲਿਆ।
ਸਾਂਭੀ ਗਈਆਂ, ਸਾਂਭੀ ਗਈਆਂ ਔਰ ਪੂਰੀ ਜ਼ਿੰਦਗੀ ਉਹ ਸਾਂਭੀ ਗਈਆਂ, ਜਿਹੜਾ ਕਦੇ ਕੰਮ ਨਹੀਂ ਆਉਂਦਾ।
ਹਾਂਜੀ।
ਉਹਦਾ ਨੁਕਸਾਨ ਹੁੰਦਾ ਕੋਈ?
ਜੋੜ ਖੜ ਜਾਂਦੇ ਆ ਜੀ ਉਹਨਾਂ ਦੇ ਘਰ 'ਚ। ਦੇਖੋ, ਜੋੜਾਂ ਦੀ ਪ੍ਰੋਬਲਮ ਹੋਊ, ਕੇਤੂ ਖਰਾਬ ਹੋ ਜਾਂਦਾ ਉੱਥੇ, ਜਿੱਥੇ ਸ਼ਨੀ ਦੀਆਂ ਚੀਜ਼ਾਂ ਸਾਂਭੀਆਂ ਜਾਣ, ਜੰਗਾਲ ਲੱਗੀਆਂ ਚੀਜ਼ਾਂ ਹੋਣ, ਘਰ 'ਚ ਜੰਗਾਲ ਲੱਗੀਆਂ ਕਿੱਲਾਂ ਹੋਣ, ਡੱਬਿਆਂ 'ਚ ਪਾਈਆਂ ਹੋਣ, ਉਸ ਘਰ ਦੀਆਂ ਔਰਤਾਂ ਦੇ ਕੁੱਬ ਪੈ ਜੂ, ਗੋਡੇ ਖੜ ਜਾਣਗੇ। ਰੱਖ ਕੇ ਦੇਖੋ ਪੁਰਾਣੀਆਂ, 6 ਮਹੀਨੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹਦੀ ਤੁਸੀਂ ਚਲਾਈ ਨਹੀਂ। ਨਹੀਂ ਚੱਲੀ ਤਾਂ ਤੁਹਾਨੂੰ ਐਨਰਜੀ ਕਿਹੜੀ ਦਊਗੀ ਦੱਸੋ? ਇੱਕ ਚੀਜ਼ ਸਟਕ ਹੋ ਕੇ ਤੁਹਾਨੂੰ ਐਨਰਜੀ ਉਦਾਂ ਦੀ ਦਊਗੀ ਨਾ। ਜਿਸ ਘਰ 'ਚ ਅਸੀਂ ਰਹਿ ਰਹੇ ਹਾਂ, ਹਰ ਚੀਜ਼ ਦੀ ਆਪਣੀ ਆਪਣੀ ਐਨਰਜੀ ਹੈ। ਵਸਤੂਆਂ ਨੇ ਇਹ, ਆਪਾਂ ਐਨਰਜੀ ਲਈ ਹੀ ਲਿਆਂਦੀਆਂ ਘਰ 'ਚ, ਯੂਜ਼ ਕਰਨ ਲਈ ਲਿਆਂਦੀਆਂ। ਨਹੀਂ ਯੂਜ਼ ਕੀਤੀਆਂ, ਬੇਕਾਰ ਹੈ, ਤੇ ਸਾਨੂੰ ਵੀ ਉਹ ਬੇਕਾਰ ਹੀ ਬਣਾਉਣਗੀਆਂ ਫਿਰ। ਪ੍ਰੈਕਟੀਕਲੀ ਦੇਖ ਲਈ।
ਬਹੁਤ ਵਧੀਆ ਗੱਲ ਕੀਤੀ। ਮੇਰੇ ਨਾਲ ਇੱਕ ਗੱਲ ਯਾਦ ਆ ਗਈ। ਮੈਂ ਕਿਸੇ ਦੇ ਘਰੇ ਗਿਆ, ਉਹਨਾਂ ਦੇ ਬਜ਼ੁਰਗ ਵੀਲ ਚੇਅਰ ਤੇ ਸੀਗੇ ਤੇ ਬਜ਼ੁਰਗ ਪੂਰੇ ਹੋ ਗਏ ਤੇ ਉਹ ਵੀਲ ਚੇਅਰ ਸਾਂਭ ਰੱਖੀ ਉਹਨਾਂ ਨੇ।
ਹੂੰ।
ਤੇ ਮੈਂ ਉਹਨਾਂ ਨੂੰ ਕਿਹਾ, ਇਹ ਕਿਸੇ ਆਸ਼ਰਮ 'ਚ ਜਾਂ ਹਸਪੀਟਲ 'ਚ ਦੇ ਆਓ ਜਾ ਕੇ।
ਹਾਂ ਬਿਲਕੁਲ।
ਕਹਿੰਦੇ ਨਹੀਂ, ਇੰਨੇ ਦੀ ਆਈ ਸੀ, ਉਹਨੇ ਸਿੱਟਣੀ ਥੋੜੀ ਹੈ। ਤੇ ਉਹ ਮੈਂ ਕਿਹਾ, ਤੁਸੀਂ ਇਸ ਥਾਟ ਨਾਲ ਬੈਠੇ ਹੋ ਵੀ ਤੁਹਾਡਾ ਵਾਰੀ ਆਊਗੀ ਤੇ ਇਹ ਵਰਤਾਂਗੇ ਅਸੀਂ ਦੁਬਾਰਾ।
ਦੱਸੋ। ਹੂੰ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਉਹ ਵਰਤੀ ਗਈ ਬਾਅਦ 'ਚ।
ਵਰਤੀ ਗਈ ਨਾ, ਤੇ ਬਸ ਉਹੀ ਗੱਲ ਹੈ, ਖੜ ਜਾਣਗੇ ਗੋਡੇ, ਲੱਤਾਂ ਗੋਡੇ ਖੜਾ ਦੂ।
ਹਾਂ।
ਜਿਸ ਐਨਰਜੀ ਨਾਲ ਚੀਜ਼ ਉਹ ਰੱਖੋਗੇ ਨਾ, ਉਹ ਐਨਰਜੀ ਤੁਹਾਡੇ ਚ ਆ ਜਾਊ ਤੇ ਉਹ ਫਿਰ ਕੁਦਰਤ ਤੁਹਾਨੂੰ ਉਹੀ ਦਊ।
ਤਾਂ ਇਹ ਗ੍ਰਹਿਾਂ ਨਾਲ ਕਨੈਕਟਡ ਹੈ ਫਿਰ ਇਹ ਗੱਲ?
ਐਨਰਜੀ ਨਾਲ ਕਨੈਕਟਡ ਹੈ ਜੀ। ਗ੍ਰਹਿ ਵੀ ਤੇ ਐਨਰਜੀ ਹੋਈ ਨੇ, ਹੋਰ ਕੀ ਹੈ? ਤੁਹਾਡੀ ਸੋਚ ਕੀ ਹੈ, ਇਹ ਵੀ ਤੇ ਐਨਰਜੀ ਹੋਈ ਹੈ। ਹੁਣ ਕੋਈ ਬਹੁਤ ਅੱਛਾ ਇਨਸਾਨ ਹੈ ਤੇ ਕੀ ਕੀ ਕੀਤਾ ਉਹਨੇ ਅੱਛੇ? ਕੁਦਰਤ ਨੇ ਅੱਛਾ ਬਣਾਇਆ ਉਹਨੂੰ, ਉਹਦੇ ਸਟਾਰ ਅੱਛੇ ਆ, ਤੁਹਾਡਾ ਉਹ 'ਚ ਕੀ ਪਲੱਸ ਪੁਆਇੰਟ ਹੈ?
ਤਾਂ ਕੀ ਉਹ ਡਿਸੀਜਨ ਮੇਕਿੰਗ 'ਚ ਅਸਰ ਪਾ ਰਿਹਾ ਮੇਰੀ? ਮੈਂ ਕੀ ਡਿਸੀਜਨ ਲੈਣ ਜਾ ਰਿਹਾ, ਇਹਦੇ ਤੇ ਅਸਰ ਪੈ ਰਿਹਾ?
ਤੁਹਾਡੇ ਸਟਾਰ ਇਦਾਂ ਦੇ ਆ, ਅਸਰ ਤਾਂ ਤੁਹਾਡੇ ਨੇਚਰ 'ਚ ਹੀ ਨਜ਼ਰ ਆ ਜਾਣਾ ਕਿਸੇ ਨੂੰ, ਤੁਹਾਨੂੰ ਆਪਣੀ ਸੋਚ 'ਚ ਨਜ਼ਰ ਆਉਣਾ ਉਹਦਾ ਅਸਰ।
ਫਿਰ ਉਹ ਬਦਲਦਾ ਵੀ ਰਹਿੰਦਾ।
ਕਿਉਂ ਗ੍ਰਹਿ ਬਦਲਦੇ ਆ, ਦਿਸ਼ਾਵਾਂ ਬਦਲਦੀਆਂ ਨੇ, ਪਰ ਲਗਨ ਦਾ ਮਾਲਕ ਤੁਸੀਂ ਹੋ, ਤੁਸੀਂ ਨਹੀਂ ਬਦਲਦੇ। ਜਿਹੜੇ ਲਗਨ 'ਚ ਤੁਸੀਂ ਪੈਦਾ ਹੋਏ ਹੋ ਨਾ, ਉਹ ਲਗਨ ਨਹੀਂ ਬਦਲਦਾ। ਉਹ ਤੇ ਉਹੀ ਜਨਮ ਤੇ ਇੱਕ ਵਾਰੀ ਹੋਇਆ ਤੇ ਮੇਨ ਸੈਂਟਰ ਤੇ ਇੱਕੋ ਹੀ ਹੈ, ਉਸ ਤੋਂ ਬਾਅਦ ਤੇ ਦਿਸ਼ਾਵਾਂ ਬਦਲਦੀਆਂ ਨੇ।
ਹਾਂ।
ਚੱਕਰ ਹੈ ਜੀ ਇਹ। ਉਹ ਕਹਿੰਦੇ ਜੇ ਜ਼ਮਾਨਾ ਵਾਲ ਕਿੰਨੇ ਆ, ਕਹਿੰਦਾ ਮੂਹਰੇ ਹੀ ਆਉਣੇ ਆ, ਤੇ ਉਹ ਸਾਰੀਆਂ ਚੀਜ਼ਾਂ ਉਦਾਂ ਹੀ ਆ, ਉਦਾਂ ਹੀ ਚੱਕਰ ਚੱਲਦਾ। ਇਹ ਸਰਕਲ ਹੈ, ਇਹ ਬਹੁਤ ਡੂੰਘਾ ਵਿਗਿਆਨ ਹੈ ਅਸਲ 'ਚ ਜੋਤਿਸ਼, ਜੇ ਸਮਝਿਆ ਜਾਵੇ ਤਾਂ। ਇਨਸਾਨ ਉਹੀ ਗੱਲ ਨਾ ਕਿ ਕੁਦਰਤ ਦੇ ਨਿਯਮਾਂ 'ਚ ਬੰਨਿਆ ਹੋਇਆ। ਮੈਂ ਕਹਿੰਦੀ ਹਾਂ ਮਾੜਾ ਜਿਹਾ ਹਿੱਲ ਕੇ ਤਾਂ ਦੇਖੋ, ਇਹੋ ਜਿਹੇ ਸਵਾਦ ਆਉਂਦੇ ਆ ਨਾ, ਫਿਰ ਬੰਦੇ ਨੂੰ ਪਤਾ ਵੀ ਨਹੀਂ ਚੱਲਦਾ। ਆ ਕੇ ਕਹਿਣਗੇ ਅਸੀਂ ਤਾਂ ਇੰਨਾ ਚੰਗਾ ਕੀਤਾ। ਲੈ ਤੁਹਾਡਾ ਚੰਗਾ ਤੇ ਮਾੜਾ ਦੱਸੋ ਕੀ ਹੈ? ਚੰਗਾ ਮਾੜਾ ਕੁਛ ਨਹੀਂ, ਉਹੀ ਦਿਨ ਤੇ ਰਾਤ ਹੋ ਗਏ ਨਾ। ਗੱਲ ਇਹ ਹੈ ਕਿ ਜੇ ਨਾ ਸਿਮਰਜੋਤ ਕਿਸੇ ਦਾ ਹੱਕ ਮਾਰਨਾ ਮਾੜਾ ਹੈ ਨਾ, ਤੇ ਆਪਣਾ ਹੱਕ ਛੱਡਣਾ ਵੀ ਮਾੜਾ ਹੈ। ਇਹ ਸੱਚਾਈ ਆ। ਕਈ ਵਾਰੀ ਹੱਕ ਛੱਡੇ ਤੇ ਨਾ ਇਨਸਾਨ ਤੁਸੀਂ ਦੇਖੋ ਕੀ ਹਾਲ ਹੋ ਜਾਂਦਾ। ਤਾਂ ਜੇ ਮਾਰੋ ਨਾ ਨਾ ਇਹ ਕਿਹਾ ਗਿਆ, ਤਾਂ ਛੱਡੋ ਵੀ ਨਾ ਫਿਰ। ਆਪਣਾ ਕਿਉਂ ਛੱਡ ਰਹੇ ਹੋ ਬਈ? ਕੀ ਹੋ ਗਿਆ, ਕਿਉਂ ਛੱਡਣਾ? ਨਾਲ ਹੀ ਮੰਗਲ ਖਰਾਬ, ਨਾਲ ਹੀ ਸ਼ੁੱਕਰ ਖਰਾਬ, ਗ੍ਰਹਿਸਤੀ ਆ ਸ਼ੁੱਕਰ ਤੁਹਾਡੀ, ਤੇ ਰੁਲ ਗਏ। ਫਿਰ ਜੀ ਅਸੀਂ ਤੇ ਐਂ ਕੀਤਾ ਸੀ, ਚਲੋ ਰੱਬ ਚੰਗਾ ਕਰੂ। ਰੱਬ ਨੇ ਤੁਹਾਡੇ ਸਟਾਰ ਦੇ ਮੁਤਾਬਕ ਤੁਹਾਨੂੰ ਪੈਦਾ ਕਰਤਾ, ਹਨਾ? ਚਲਾਉਣੀ ਤੇ ਜ਼ਿੰਦਗੀ ਤੁਸੀਂ ਆਪ ਹੀ ਹੈ, ਸਰਕਲ ਤੇ ਆਪ ਹੀ ਚਲਾਉਣਾ।
ਪਰ ਇਹ ਗ੍ਰਸਤੀ ਕਿਉਂ ਵਿਗੜ ਜਾਂਦੀ ਹੈ? ਬਹੁਤ ਸਾਰੇ ਪਰਿਵਾਰ ਮੈਂ ਐਸੇ ਦੇਖੇ ਨੇ ਨਿੱਜੀ ਤੌਰ ਤੇ ਵੀ ਕਿ ਇੰਨੇ ਇੰਨੇ ਸਾਲਾਂ ਤੋਂ ਰਿਸ਼ਤਾ, ਵਿਆਹੁਤਾ ਜੀਵਨ ਚੰਗਾ ਚੱਲ ਰਿਹਾ ਸੀ, ਬੱਚੇ ਵੀ ਵੱਡੇ ਹੋ ਗਏ, ਔਰ ਆਲ ਆਫ ਅ ਸਡਨ ਸਿਆਣੀ ਉਮਰ 'ਚ ਜਾ ਕੇ ਇੱਕ ਦੂਜੇ ਤੋਂ ਮੋਹ ਭੰਗ ਹੋਇਆ ਤੇ ਬੰਦਾ ਕਿਤੇ ਹੋਰ ਹੈ, ਜਨਾਨੀ ਕਿਤੇ ਹੋਰ ਹੈ, ਤੇ ਘਰ ਟੁੱਟਣ ਤੱਕ ਦੀ ਨੌਬਤ ਆ ਜਾਂਦੀ ਹੈ। ਕੀ ਇਹ ਵੀ ਐਨਰਜੀ ਹੈ ਜਾਂ ਗ੍ਰਹਿ ਨੇ ਜਾਂ ਇਹ ਮੂਰਖਤਾ ਹੈ, ਕੀ ਹੈ ਇਹ?
ਇਹ ਵਕਤ ਹੈ, ਇਹ ਵਕਤ ਹੈ ਜੀ। ਜਦੋਂ ਜਿਹੜੇ ਗ੍ਰਹਿ ਦੀ ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦਿੱਤੀ ਸੀ ਕਿ ਕਿਸੇ ਦਾ 63 ਸਾਲ ਦੇ ਵਿੱਚ ਆ ਕੇ ਸ਼ੁੱਕਰ ਚੱਲਿਆ, ਤੇ ਜਦੋਂ ਸ਼ੁੱਕਰ ਚੱਲਣਾ ਤੇ ਸ਼ੁੱਕਰ ਨੇ ਨਚਾਉਣਾ ਬਹੁਤ ਬੁਰਾ ਫਿਰ ਬੰਦੇ ਨੂੰ, ਤੇ ਉਹਨੂੰ ਫਿਰ ਲੱਗਦਾ ਕਿ ਲੈ ਮੈਂ ਤੇ ਐਵੇਂ ਕੱਢਤੀ, ਮੇਰੇ ਤੇ ਜ਼ਿੰਦਗੀ ਹੀ ਹੁਣ ਸ਼ੁਰੂ ਹੋਈ ਆ, ਹਨਾ, ਮੈਨੂੰ ਡਿਸੀਜਨ ਹੀ ਹੁਣ ਲੈਣੇ ਪਤਾ ਲੱਗਿਆ, ਮੈਂ ਤੇ ਐਵੇਂ ਹੀ ਕੱਢਤੀ। ਤੁਸੀਂ ਦੇਖੋ ਕਈ ਵਾਰੀ ਕਿਸ ਉਮਰ 'ਚ ਜਾ ਕੇ ਲੋਕ ਕਹਿੰਦੇ ਆ ਮੈਨੂੰ ਤੇ ਪਤਾ ਹੀ ਨਹੀਂ ਲੱਗਿਆ, ਮੈਂ ਤੇ ਐਵੇਂ ਆਪਣੀ ਉਮਰ ਕੱਢਤੀ, ਮੈਨੂੰ ਤੇ ਹੁਣ ਪਤਾ ਲੱਗਾ। ਤੇ ਉਹ ਪਤਾ ਕਦੋਂ ਲੱਗਾ? ਦਿਮਾਗ ਤੇ ਸ਼ੁਰੂ ਤੋਂ ਹੀ ਉਹੀ ਸੀ, ਮਨ ਵੀ ਸ਼ੁਰੂ ਤੋਂ ਹੀ ਉਹੀ ਸੀ, ਕੰਮ ਵੀ ਸ਼ੁਰੂ ਤੋਂ ਹੀ ਸੀ, ਉਦੋਂ ਕਿਉਂ ਪਤਾ ਲੱਗਿਆ? ਕਿਉਂਕਿ ਉਸ ਗ੍ਰਹਿ ਦੀ ਦਸ਼ਾ ਚੱਲ ਰਹੀ ਹੈ।
ਪਰ ਜੱਸੀ ਜੀ, 20-25 ਸਾਲ ਇੱਕ ਪਾਰਟਨਰ ਨਾਲ ਬੰਦਾ ਰਿਹਾ ਹੋਵੇ, ਸਭ ਕੁਝ ਸਹੀ ਰਿਹਾ ਹੋਵੇ, ਤੇ 25 ਸਾਲ ਬਾਅਦ ਦਿਮਾਗ ਭੌਂ ਗਿਆ ਜਾ ਕੇ, ਬੰਦੇ ਦਾ ਮੋਹ ਭੰਗ ਹੋ ਕੇ ਉਹ ਕਿਤੇ ਹੋਰ ਮੂੰਹ ਮਾਰਦਾ ਫਿਰੇ।
ਇਹਨੂੰ ਹੀ ਤੇ ਗ੍ਰਹਿ ਕਹਿੰਦੇ ਆ, ਉਹੀ ਤੇ ਤੁਹਾਨੂੰ ਦੱਸ ਰਹੀ ਆ, ਇਹਨੂੰ ਹੀ ਤੇ ਗ੍ਰਹਿ ਕਹਿੰਦੇ ਆ। ਫਿਰ ਭੱਜ ਲਓ ਕਿੱਥੇ ਮਰਜੀ, ਫਿਰ ਕਿੱਥੇ ਗਈ ਤੁਹਾਡੀ ਸੋਚ, ਫਿਰ ਕਿੱਥੇ ਗਈ ਤੁਹਾਡਾ ਸਿਸਟਮ, ਤੁਹਾਡੇ ਘਰ ਦੀ ਪਰਵਰਿਸ਼, ਫਿਰ ਕਿੱਥੇ ਗਿਆ ਉਹ ਖਾਣ।